ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਦੀ ਸ਼ੂਟਿੰਗ ਸਾਡੀ ਸਮਾਪਤ ਹੋ ਗਈ। ਇਹ ਓਹੋ, ਸਮਾਈਲਾਂ ਦੇਖੋ ਕਿੰਨੀਆਂ ਮਿੱਠੀਆਂ ਮਿੱਠੀਆਂ ਸਮਾਈਲਾਂ ਨੇ। ਇੱਕ ਵਾਰੀ ਫੇਰ ਕਰਿਓ, ਇੱਕ ਵਾਰੀ। ਠੀਕ
ਹੁਣ ਗੱਲ
ਗੱਲ ਕਰਨਾ।
ਇਹਦੇ ਬਾਰੇ ਹੈ ਇਹਨੂੰ ਕਲਪ ਬ੍ਰਿਕਸ਼ ਦੱਸ ਕਿੰਨਾ ਕੁ ਪੜ੍ਹਿਆ ਤੂੰ?
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਕਿੱਥੇ ਆਏ? ਅਹ ਕਿਹੜੇ ਪਿੰਡ ਆਏ ਆ?
ਸਮਾਓ
ਸਮਾਓ ਪਿੰਡ ਆਏ ਆ, ਵੀਰ ਪਾਲ ਸਿੰਘ ਸਮਾਓ ਦੇ ਘਰੇ, ਤੇ ਆਪਾਂ ਲਾਈਵ ਕਰਨਾ।
ਪਾਲ ਸਮਾਓ ਜੀ ਦੇ ਘਰੇ।
ਤੇ ਚਲੋ ਉਹ ਬਾਅਦ ਚ ਪੁੱਛਦੇ ਆ, ਇੱਕ ਮਿੰਟ ਮੈਂ ਵੀਰੇ ਨੂੰ ਕੁਝ ਸਵਾਲ ਕਰਨੇ ਆ। ਸਰ, ਸਰ ਇਜਾਜ਼ਤ ਹੈ ਜੀ?
ਹਾਂ ਜੀ, ਹਾਂ।
ਅੱਛਾ ਸਰ, ਮੈਨੂੰ ਐਂ ਦੱਸੋ, ਜਿਵੇਂ ਤੁਸੀਂ ਨਾਈਟ ਡਿਊਟੀ ਲਾਉਂਦੇ ਸੀਗੇ, ਤੁਹਾਨੂੰ ਉਧਰੋਂ ਛੁੱਟੀ ਹੋ ਗਈ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਹੁਣ?
ਵੀਰੇ, ਫੀਲ ਤਾਂ ਵਧੀਆ ਨਹੀਂ ਹੁੰਦਾ ਜਦੋਂ ਕੰਮ ਤੋਂ ਕੱਢਿਆ ਜਾਵੇ, ਹੈ ਨਾ?
ਨਹੀਂ ਕੱਢਿਆ ਗਿਆ, ਤੁਸੀਂ ਘਰ ਛੱਡਿਆ?
ਮੈਂ ਰਿਜ਼ਾਈਨ ਪਾਇਆ ਸੀਗਾ।
ਓਕੇ, ਨਹੀਂ ਫਿਰ ਉਹੀ ਹੈ ਨਾ, ਉਹ ਰਿਜ਼ਾਈਨ ਪਾਉਣ ਦਾ ਰੀਜ਼ਨ ਕੀ ਸੀਗਾ?
ਰਿਜ਼ਾਈਨ ਪਾਉਣ ਦਾ ਸਭ ਤੋਂ ਵੱਡਾ ਰੀਜ਼ਨ ਸੀਗਾ ਤੁਸੀਂ ਬਈ, ਮਤਲਬ ਸਾਰੇ ਤੁਸੀਂ ਤੁਸੀਂ ਕਹਿੰਦੇ ਰਹੇ ਵੀ ਇੱਕ ਪੋਡਕਾਸਟਰ ਨੂੰ ਮੇਰੇ ਤੋਂ ਜਾ ਨਹੀਂ ਹੋਇਆ ਹੈਗਾ।
ਅੱਛਾ, ਮੈਂ ਓਕੇ ਜੀ।
ਤੁਸੀਂ ਮਨ 'ਚ ਬਹੁਤ ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ ਹੋਣੀਆਂ ਤੇ ਉਹ ਮੈਨੂੰ ਫੀਲ ਹੋਈਆਂ ਤੇ ਮੈਨੂੰ ਇਹ ਮਹਿਸੂਸ ਹੋਇਆ।
ਚਲੋ ਗੱਲ ਇਹ ਆ ਵੀ ਇਹ ਆਪਾਂ ਵੀਡੀਓ YouTube ਤੇ ਪਾਵਾਂਗੇ ਤਾਂ ਥੋੜਾ ਜਿਹਾ ਨਸ਼ਾ ਥੋੜਾ ਹੋ ਜਾਣਾ।
ਅੱਛਾ
ਹਾਂ, ਤੇ ਅੱਛਾ ਵੀ ਤੁਸੀਂ ਇਸ ਨੂੰ ਇਸ ਦਾ ਜ਼ਿੰਮੇਵਾਰ ਸਾਨੂੰ ਸਮਝਦੇ ਹੋ ਵੀ ਤੁਹਾਡਾ ਇਹ ਛੱਡਣ 'ਚ ਕੋਈ ਉਹ ਨਹੀਂ ਸੀਗਾ, ਤੁਹਾਡੀ ਸਟੱਡੀ ਵੀ ਵਿੱਚ ਨਹੀਂ ਆ ਰਹੀ ਸੀ, ਕੁਛ ਨਹੀਂ ਆ ਰਿਹਾ ਸੀ।
ਜੀ। ਨਾ ਨਾ, ਮੈਂ ਮਹੀਨਾ ਹੋਰ ਲਾ ਸਕਦਾ ਸੀ।
ਹੁਣ ਮੈਨੂੰ ਯੂਨੀ ਹੁਣ ਮੈਨੂੰ ਯੂਨੀਵਰਸਿਟੀ ਨੇ ਦੇਖ ਲਿਆ, ਐਵੇਂ ਫਿਰ ਕੋਈ ਅ, ਫਾਇਦਾ ਨਹੀਂ, ਘੜੀਸਾ ਪਊਗਾ ਤੁਹਾਡਾ।
ਐਤਕੀ ਜਿੱਥੇ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਮੈਨੂੰ ਕੋਟਾ ਮਿਲਣਾ ਤੇ ਰਿਹਾ।
ਕੋਟਾ ਤਾਂ ਚਲੋ ਮਿਲ ਜੂਗਾ। ਤੇ ਆਪਾਂ ਆਪਣੇ ਨਾਲ ਦੋ ਵੀਰ ਹੋਰ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਕੀ ਹੈ?
ਅ, ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ?
ਬਹੁਤ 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 ਵਧੀਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਵੀਰ ਪਾਲ ਸਿੰਘ ਦੇ ਘਰੇ ਤੇ ਸਾਡੇ ਛੋਟੇ ਵੀਰ ਜੀ ਇੱਕ ਦੂਜੇ ਨਾਲ ਕੁਐਸਚਨ ਆਨਸਰ ਕਰ ਰਹੇ ਨੇ।
ਤੇ ਓਕੇ ਜੀ, ਤੇ ਜਿਵੇਂ ਰਾਤ ਆਪਾਂ ਲੇਟ ਪਹੁੰਚੇ ਘੰਟਾ ਕੁ, ਤੇ ਹੁਣ ਕਿਵੇਂ ਦਾ ਫੀਲ ਹੋ ਰਿਹਾ?
ਹਾਂਜੀ, ਮੈਨੂੰ ਵਧੀਆ ਫੀਲ ਹੋ ਰਿਹਾ ਜੀ, ਕੋਈ ਮਤਲਬ ਜ਼ਿਆਦਾ।
ਵੀ ਬਹੁਤ ਵਧੀਆ ਫੀਲ ਹੋ ਰਿਹਾ ਐ, ਸਰੀਰ ਕਾਟੋ ਫੁੱਲਾਂ ਤੇ ਆ, ਸਰੀਰ ਹਲਕਾ ਨਹੀਂ ਵੀ ਸਰੀਰ ਫੁ- ਹਲਕਾ ਹੋਇਆ ਪਿਆ, ਕਾਟੋ ਫੁੱਲਾਂ ਤੇ ਆ।
ਹਾਂਜੀ, ਹਾਂ ਹਾਂ। ਨਹੀਂ, ਸਾਰੇ ਕਾਟੋ ਫੁੱਲਾਂ ਤੇ ਨਹੀਂ। ਹਾਂ ਹਾਂ, ਓਕੇ ਓਕੇ ਓਕੇ।
ਸਰ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਨੂੰ ਇੱਕ ਉਹ ਚੀਜ਼ ਮਿਲੀ ਨਹੀਂ ਹੈਗੀ ਹੈ ਨਾ,
ਕਿਹੜੀ?
ਬੈਲਟ,
ਉਹ ਬੈਲਟ ਕਹਿੰਦੇ ਨੇ ਜਿਹਨੂੰ
ਉਹ ਯਾਰ ਨਹੀਂ, ਠੀਕ ਹੈ ਯਾਰ,
ਪੇਟੀ, ਲੱਕ ਪੇਟੀ, ਲੱਕ ਪੇਟੀ।
ਪੇਟੀਕੋਟ,
ਫਿਲਹਾਲ ਤਾਂ ਠੀਕ ਹੈ, ਪਰ ਅਫਸੋਸ ਹੁੰਦਾ ਵੀ ਇੱਥੇ ਜਿਹੜੀ ਦੇਹ ਵਧਾਈ ਹੈ, ਜੇ ਇੱਥੇ ਲੱਕ ਤੇ ਵੀ ਨਾ ਪੈਂਟ ਖੜੇ ਫੇਰ ਅਫਸੋਸ ਹੁੰਦਾ ਕਿਤੇ ਨਾ ਕਿਤੇ।
ਫਿਰ ਤੁਸੀਂ ਥੋੜਾ ਇਹਦੇ ਮਿਹਨਤ ਹੋਰ ਕਰੋ ਤੁਸੀਂ ਨਾ, ਹਾਂ, ਹਿਪ ਥਰਸਟ ਲਾਇਆ ਕਰੋ ਜਿਮ 'ਚ ਯਾਰ।
ਲੱਕ ਤੇ ਓਕੇ।
ਹਾਂ, ਉਹ ਕੁੜੀਆਂ ਨਾਲ ਨਹੀਂ ਹੁੰਦਾ, ਸਾਰੇ ਲਾ ਸਕਦੇ ਆ।
ਉਹਦੇ ਨਾਲ ਉਹ ਨਹੀਂ, ਉਹ ਸਾਰੇ ਲਾ ਸਕਦੇ ਨੇ ਜਿਹਨੇ ਵਧਾਉਣਾ, ਹਨੀ ਨੂੰ ਬਹੁਤ ਜ਼ਿਆਦਾ ਲੋੜ ਆ ਵੈਸੇ ਉਹਦੀ, ਹਨਾ।
ਹਾਂ,
ਉਹਦੇ ਨਾਲ ਤਾਂ ਨਾਲੇ
ਤੇ ਬਾਕੀ ਅਹ, ਹੋਰ ਕੀ ਕਹਿੰਦੇ ਹੁੰਦੇ ਨੇ ਵੀ ਗਰਮੀਆਂ ਕਿਵੇਂ ਤੁਸੀਂ ਕਿੱਦਾਂ ਫੀਲ ਕਰਦੇ ਹੋ
ਦੇਖੋ ਜੀ,
ਗਰਮੀ ਦਾ ਤਾਂ ਜੀ ਦੇਖੋ
ਵੀ ਗਰ
ਫਿਲਹਾਲ ਤਾਂ ਸਹੀ ਆ।
ਆਨੰਦ ਬੰਨਿਆ ਪਿਆ ਹੈ।
ਇਸ ਤੋਂ ਬਾਅਦ ਜਿਹੜਾ ਗਰਮੀ ਨੰਦ ਬੰਨਣਾ, ਜਦੋਂ ਕੈਮਰਾ ਹੱਥ ਤੇ ਹੋਣਾ, ਇੱਥੋਂ ਉਰੋਂ ਧਾਰ ਚੋਣੀ ਆ, ਉਰੋਂ ਧਾਰ
ਇਹ ਬੋਲੀ ਬੋਲੀ ਤੇ ਬੋਲੀ।
ਹਾਂ, ਮੈਂ ਉਹੀ ਸੋਚ ਰਿਹਾ ਵੀ ਚਲੋ ਮੈਂ ਤਾਂ ਫਿਰ ਵੀ ਬਹਿਣਾ ਆ, ਪਰ ਕੀ ਰੱਬ ਆਸਰੀ ਆ ਹਨਾ, ਵੀ ਇੱਕ ਅੱਲਾਹ ਦਾ
ਚੋਣੀ ਹੈ ਨਾ ਜਿਹੜੀ, ਉਹ ਇੱਥੇ ਬੂੰਦ ਬੂੰਦ ਗਿਰਨੀ ਆ। ਅੱਲਾ
ਅੱਲਾਹ ਇਲਾਹਾ ਇল্লাল্লাਹ ਮੁਹੰਮਦ ਰਸੂਲ ਅੱਲਾਹ,
ਜਾਵੇ ਕੁੱਲੀ ਨਹੀਂ ਫਕੀਰ ਦੀ ਵਿੱਚ
ਹੈ
ਇਲਾਹੀ ਇਲਾਹਾ ਇল্লাল্ਲਾਹ ਮੁਹੰਮਦ ਰਸੂਲ ਅੱਲਾਹ।
ਨਹੀਂ, ਅੱਲਾਹ ਦਾ ਜਾਵੇ ਕੁੱਲੀ ਨਹੀਂ ਫਕੀਰ ਦੀ ਮੁਹੰਮਦ ਰਸੂਲ।
ਵੀਰੇ, ਕਲਮਾ ਨਹੀਂ ਗਲਤ ਪੜਨਾ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ।
ਪਾਪ
ਆਮੀਨ।
ਆ ਮੇਰੇ ਵਾਲਾ ਕੱਟ ਦਿਓ। ਹੈ
ਪਾਪ ਪਾਪ ਚੜਦਾ ਜਿਹੜਾ ਇਹ ਗਲਤ ਗੱਲ।
ਪੜ੍ਹ ਲਈ ਤਾਂ ਹੁਣ। ਹਾਂ, ਤੇ
ਇੱਕ ਤਾਂ ਬਾਈ ਮਹਾਰਾਜ ਨੇ ਬੜਾ ਜ਼ੋਰ ਲਾਇਆ, ਦਸ ਜਨਮ ਲੱਗ ਗਏ, ਅਠਾਰਵੀਂ ਸਦੀ ਤੱਕ ਇਹ ਸ਼ਹੀਦ ਹੁੰਦੇ ਗਏ, ਪਾਪ ਪੁੰਨ ਤੋਂ ਬਾਹਰ ਹੀ ਨਹੀਂ ਆਏ ਵੀਰ ਜੀ। ਦੱਸਣਾ ਕੁਛ
ਕੌਣ ਜੀ?
ਹਾਂਜੀ, ਪਾਪਾ ਤੋਂ
ਨਹੀਂ, ਮੈਂ ਤਾਂ ਪਾਪ ਤੋਂ ਬਾਹਰ ਆ ਗਿਆ।
ਮੇਰੀ ਗੱਲ ਕਰ
ਇਹ ਵੱਡੀਆਂ ਜੋਤਾਂ ਵਾਲੇ
ਥੋੜੀ ਆ ਬੜੀਆਂ ਜੋਤਾਂ ਵਾਲੇ
ਵੱਡੀਆਂ ਗੱਲ ਵਾਲਿਆਂ।
ਉਸਤਾਦ ਜੀ।
ਸ਼ਤਾਬ
ਤੇ ਬਾਕੀ ਤੁਹਾਡੇ ਕੋਈ ਹੋਰ ਹਾਵ ਭਾਵ ਕੁਛ?
ਤੂੰ ਤਾਂ ਸਾਡੇ ਨਾਲ ਧੱਕਾ ਕਰਦੀ ਆ। ਓਏ
ਵੀਰ ਜੀ? ਮੈਂ ਸਿਰਫ ਇੰਨਾ ਦੱਸਣਾ ਚਾਹੂੰਗਾ ਵੀ ਮੇਰੀ ਟੀਮ ਬਹੁਤ ਵਧੀਆ ਹੈ। ਭਾਵੇਂ ਅਸੀਂ ਆਪਸ ਵਿੱਚ ਹਾਸੀ ਮਖੌਲ ਕਰਦੇ ਕਰਦੇ ਇੱਕ ਦੂਜੇ ਦੀ ਲਾ ਦਿੰਦੇ ਆ, ਪਰ ਜਿਵੇਂ ਮਰਜ਼ੀ ਸਾਡਾ ਪਿਆਰ ਬਹੁਤ ਹੈ ਯਾਰ।
ਹੂੰ ਹਮ, ਚਲੋ ਪਿਆਰ ਵੀ ਤਾਂ ਹੀ ਯਾਰ।
ਹੂੰ ਸੱਚ ਬੋਲੀ ਦਾ ਮੂੰਹ ਤੇ ਇੱਕ ਦੂਜੇ ਦੀ ਲਾਉਣ ਲੱਗੇ, ਝੂਠ ਨਹੀਂ ਬੋਲਦੇ।
ਤੇ ਇੱਕ ਸ਼ੇਰ ਹੋ ਜਾਵੇ ਸਰ, ਜਿਵੇਂ ਕਿ ਤੁਸੀਂ ਲਿਖਦੇ ਹੋ, ਵੈਸੇ ਤੁਹਾਨੂੰ ਅਹ, ਲਿਖਣ ਦਾ ਇਹ ਕੀੜਾ ਕਿੱਥੋਂ ਵੀ ਲੱਗਿਆ ਤੁਹਾਡੇ?
ਹੂੰ ਵੀਰੇ, ਲਿਖਣ ਦਾ ਕੀੜਾ ਜਿਹੜਾ ਮੈਂ ਨੌਵੀਂ ਕਲਾਸ 'ਚ ਜਦੋਂ ਪੜ੍ਹਦਾ ਹੁੰਦਾ ਸੀ ਨਾ, ਮੇਰੇ ਨਾਲ ਦਾ ਇੱਕ ਦੋਸਤ ਹੁੰਦਾ ਸੀ ਹੈਪੀ ਮੁੰਡਾ, ਬੜਵਾਲੀ ਪਿੰਡ ਤੋਂ, ਮੇਰੇ ਪਿੰਡ ਦੇ ਲਾਗੇ ਪਿੰਡ।
ਇਹਨਾਂ ਨੇ ਕਿਹੜਾ ਆਉਣਾ
ਅਸੀਂ ਦੋਵੇਂ ਬੈਠ ਕੇ ਨਾ ਪਿੱਛੇ ਪੁੱਠੇ ਸਿੱਧੇ ਗਾਣੇ ਲਿਖਦੇ ਹੁੰਦੇ ਸੀ, ਹਾਸੀ ਮਖੌਲ ਵਾਲੇ ਜਿਹੜੇ ਬਾਲ ਸਭਾ 'ਚ ਗਾਉਂਦੇ ਹੁੰਦੇ ਸੀਗੇ। ਉਹ ਗਾਉਂਦੇ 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 ਹੌਲੀ ਹੌਲੀ ਸ਼ੌਂਕ ਪਿਆ। ਪੰਜਾਬੀ ਦਾ ਮੇਰੀ ਸੁਧਰੀ ਨਹੀਂ, ਪਰ ਮੈਂ ਲਿਖਣ ਵਧੀਆ ਲੱਗ ਗਿਆ ਥੋੜ੍ਹਾ ਥੋੜ੍ਹਾ।
ਹੁਣ ਫਿਰ ਤੁਸੀਂ ਮੁਹਾਰਨੀ ਪੜ੍ਹ ਰਹੇ ਹੋ ਹੁਣ? ਮਤਲਬ ਉਹ ਤੁਹਾਨੂੰ ਬਹੁਤ ਲੋੜ ਆ ਲਿਖਣ,
ਮੈਂ ਮੁਹਾਰ ਨਹੀਂ, ਮੈਂ ਉਸਤਾਦ ਦੀ ਲੋੜ ਆ ਮੈਨੂੰ, ਸੱਚ ਦੱਸ ਰਿਹਾ ਮੈਂ, ਸੱਚ ਹੈ ਇਹ ਗੱਲ, ਮੈਨੂੰ ਪੰਜਾਬੀ ਦੇ ਉਸਤਾਦ ਦੀ ਲੋੜ ਹੈਗੀ ਹੈ ਨਾ।
ਇਹਨਾਂ ਨੂੰ ਉਸਤਾਦ ਧਾਰੋ ਕੋਈ ਨਹੀਂ, ਫਿਰ ਕਰਦੇ ਹਾਂ। ਅੱਛਾ ਚਲੋ ਫਿਰ ਕੋਈ ਤੁਹਾਡੇ ਲਈ ਆਪਾਂ ਉਸਤਾਦ ਲੱਭਦੇ ਹਾਂ ਕੋਈ ਵਧੀਆ ਜਿਹਾ। ਠੀਕ ਹੈ,
ਤੇ ਬਾਈ ਪਹਿਲੀ ਗੱਲ ਫੇਰ ਮੈਂ ਹਰ ਇੱਕ ਬਲੌਗ 'ਚ ਕਹਿੰਦਾ ਹੁੰਦਾ, ਸਾਡੀ ਸਪੋਰਟ ਕਰਿਆ ਕਰੋ। ਬਾਕੀ ਗੱਲਾਂ ਫੇਰ ਪਤਾ ਕੀ ਚੱਕਰ ਆ, ਜੇ ਤਾਂ ਅਸੀਂ ਤਕੜੇ ਹੁੰਦੇ ਸੀ ਪ੍ਰਮੋਸ਼ਨਾਂ ਪੈਸੇ ਲਾ ਲੂ ਕੇ ਅਸੀਂ ਫੇਮਸ ਹੋ ਜਾਂਦੇ।
ਬਹੁਤ ਲੋੜ ਆ। ਪੱਗ ਪੱਗ ਸੋਹਣੀ ਯਾਰ।
ਹਾਂ, ਪੱਗ ਤਾਂ ਸੋਹਣੀ ਆਈ ਆ, ਇੰਨੀ ਵਧੀਆ ਗੱਲ ਕਰ ਰਹੀ ਆ।
ਹਾਂ, ਉਹ ਸੌਰੀ
ਤੇ ਜੇ ਪੈਸੇ ਪੂਸੇ ਹੁੰਦੇ ਸਾਡੇ ਕੋਲ, ਅਸੀਂ ਚਾਰ ਅਸੀਂ ਲਾ ਕੇ ਬਈ ਅੱਪ ਕਰ ਲੈਂਦੇ ਆਪਣੇ ਪੇਜਾਂ ਨੂੰ, ਟੈਨਸ਼ਨ ਨਹੀਂ ਸੀ ਸਾਨੂੰ ਕੋਈ। ਪਰ ਹੁਣ ਥੋੜਾ ਜਿਹਾ ਤੁਹਾਡੇ ਸਪੋਰਟ ਦੀ ਲੋੜ ਹੈ। ਗਰੀਬ ਨਾਲ ਗਰੀਬ ਹੀ ਖੜਦਾ ਹੁੰਦਾ। ਭਾਵੇਂ ਅਸੀਂ ਕੱਪੜਿਆਂ ਤੋਂ ਕਦੇ ਲੱਗੇ ਨਹੀਂ ਹੈਗੇ, ਪਰ ਹੈਗੇ ਆ।
ਵੀਰ ਜੀ,
ਆ ਵੀਰੇ ਇਹਦਾ ਆ
ਧੰਨਵਾਦ।
ਆ ਸਿੰਗਰ ਦਾ ਨਾਮ
ਕਿਹੜਾ ਦਿਖ ਨਹੀਂ ਰਿਹਾ ਹੁਣ ਕੁਛ।
ਆ ਆ ਦੇਖੋ
ਹੋ ਗਿਆ।
ਆ ਮੇਰੀ
ਕਹਿੰਦੇ ਗੱਲਾਂ ਵਿੱਚੋਂ ਗੱਲ ਨਿਕਲੀ, ਗੱਲਾਂ ਵਿੱਚੋਂ ਗੱਲ ਨਿਕਲੀ, ਪਰ ਨਿਕਲੀ ਵੀ ਤੇਰੀ ਸੋਹਣੀ ਹੈ। ਚੱਲ ਸੁਣੀਏ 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 ਸੁਣੀਏ।
ਯਾਰ ਤੈਨੂੰ ਬਿਮਾਰੀ ਹੈ ਤੇ ਤੈਨੂੰ ਮੈਂ ਪਹਿਲਾਂ ਕਹੀ ਜਾਂਦਾ। ਚੱਲ ਬੋਲ ਵੀਰੇ, ਮੈਂ ਸਮਝਾਤਾ ਸਮਝਾਤਾ ਵੀਰੇ, ਮੈਂ ਸਮਝਾਤਾ ਸਮਝਾਤਾ।
ਸੌਰੀ ਸਰ।
ਸਮਝਣ ਵਾਲੀ ਜਿਣਸਾਂ ਹੈਗੀਆਂ।
ਤੇ ਪਹਿਲਾਂ ਹੱਸਣਾ ਨਹੀਂ, ਬਾਅਦ ਚ ਵੀ ਨਹੀਂ।
ਥੋੜੀ ਦੇਰ ਰੁਕਣਾ ਸੀ। ਕੌਣ ਤੋਂ
ਫਿਰ ਸਾਰ
ਪਹਿਲਾਂ
ਕਿੰਨੇ ਦੋ ਲਾਈਨਾਂ ਕਿ ਤਿੰਨ ਚ ਕਿਆ ਹੁੰਦਾ?
ਚਾਰ
ਚਾਰ ਤਾਂ ਹੋ ਗਿਆ।
ਸ਼ੇਰ ਹੋਵੇ ਪੂਰਾ। ਹੂੰ ਦੋ ਥੋੜੀ ਦੋਹਰਾ ਥੋੜਾ ਚਾਹੀਦਾ।
ਅੱਛਾ, ਕਹਿੰਦੇ ਕੀ ਹੁੰਦਾ
ਚੱਲ
ਕੀ ਬੋਲਾਂ
ਇਹਦਾ, ਇੱਕ ਮਿੰਟ, ਲਾਈਨਾਂ ਆ ਰਹੀਆਂ ਨੇ।
ਆਉਣ ਵੇਖਣ।
ਆ ਤੁਰ ਪਈ ਬਾਣੀ ਜਿਹੜੀ ਉੱਪਰੋਂ ਆ ਰਹੀ ਹੈ।
ਹੈਲੋ।
ਹਾਂ।
ਚੱਲ ਹਾਂ, ਖੁੱਲ ਕੇ ਬੋਲੀ, ਉੱਚੀ ਬੋਲੀ,
ਪਾਪ ਲੱਗੂ।
ਥੋੜਾ ਜਿਹਾ ਪਿਆਰ ਕਰਾਂ।
ਉੱਚੀ।
ਹੂੰ।
ਹਾਂ।
ਬੋਲ ਕੇ ਦੱਸ ਨਹੀਂ ਹੁੰਦਾ ਨਾ।
ਮੈਂ ਕਿੰਨਾ ਤੈਨੂੰ ਬੋਲ ਕੇ ਦੱਸਿਆ ਨਹੀਂ ਜਾਂਦਾ।
ਪਿਆਰ ਕਰਾਂ ਦੱਸਿਆ ਨਹੀਂ ਜਾਂਦਾ। ਕਹਿੰਦਾ ਤੂੰ ਫੇਰ ਵੀ ਟੁਕੜੇ ਉਹਦੇ ਕਰ ਗਈ, ਤੂੰ ਰਹਿਣੀ ਆ ਵਿੱਚ ਜਿਹੜੇ ਦਿਲ ਦੇ, ਗਿੱਧਾ ਪਾਉਣ ਜੱਟੀਏ ਬਨੇਰੇ ਹੋ ਗਏ।
ਹਾਂ। ਹਾਂ। ਹਾਂਜੀ। ਬਨੇਰੇ ਹੋ ਗਏ। ਵਾਹ ਵਾਹ।
ਆਉਣ ਦੋ ਜੀ।
ऐसी कैसी बात है।
ਥੋੜਾ ਜਿਹਾ ਵੋਲਿਊਮ ਅਪ ਕਰੋ।
ऐसी कैसी बात है।
ਖਾਲੀ ਵਾਲੀ, ਖਾਲੀ ਵਾਲੀ ਨਹੀਂ ਕਰਨੀ, ਆਪ ਦੀ ਨਾਰਮਲ ਆਵਾਜ਼ ਉੱਚੀ ਕਰਨੀ ਹੈ।
ਹੂੰ।
ऐसी कैसी बात है, ਮੁੱਕ ਗਈ ਮੇਰੀ ਜਾਤ ਹੈ।
ਹੂੰ।
दोस्तों से पूछा मैं कौन हूँ, वो बोले तू तो अंधेरी रात है।
ਵਾਹ ਵਾਹ ਵਾਹ।
ਵਾਹ ਵਾਹ।
ਰੰਗ ਤੇ ਗੱਲ ਕੀਤੀ ਸਾਲਾ, ਚੱਲ ਹੁਣ ਚੱਲ।
ਹੂੰ, ਸਾਥੀ ਮੇਰੇ
ਹੂੰ।
ਹੂੰ।
ਬੋਲਦੇ ਬੜੇ ਨੇ, ਹਰ ਗੱਲ ਨੂੰ ਇਹ ਗੋਲਦੇ ਬੜੇ ਨੇ।
ਹੂੰ।
ਅੱਛਾ।
ਹਾਂ।
ਠੀਕ ਆ, ਸਾਥੀ ਮੇਰੇ ਬੋਲਦੇ ਬੜੇ ਨੇ, ਹਰ ਗੱਲ ਨੂੰ ਇਹ ਗੋ- ਗੋਲਦੇ ਬੜੇ ਨੇ।
ਬੋਲਦੇ ਬੜੇ। ਹੂੰ। ਬੋਲਦੇ ਬੜੇ।
ਕਦੇ ਕਦੇ ਇਹਨਾਂ ਦੇ ਕੀੜਾ ਉੱਠਦਾ, ਚੰਗੀ ਤਰ੍ਹਾਂ ਤੇ ਭੋਰਦੇ ਬੜੇ ਨੇ।
ਹੂੰ। ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੀਕ ਆ, ਓਏ ਭੋਰਤੀ।
ਹੂੰ ਹੂੰ।
ਹੋਰ।